ਹੋਇਆ, ਹੋਰ ਕਿਸੇ ਦਾ ਨੁਕਸਾਨ ਨਹੀਂ ਹੋਇਆ। ਭਾਰਤ ਤੋਂ ਪਰਲੇ ਪਾਸਿਓਂ ਕੋਈ ਵੀ ਯੂਪੀ ਤੋਂ ਮੁਸਲਮਾਨ ਨਹੀਂ ਇੱਧਰ ਨੂੰ ਤੁਰਿਆ। ਸਿਰਫ ਪੰਜਾਬ ਦੇ ਜਿਹੜੇ ਉੱਧਰ ਹਿੰਦੂ ਜਾਂ ਸਿੱਖ ਸਨ, ਉਹ ਇੱਧਰ ਨੂੰ ਤੁਰੇ ਤੇ ਇੱਧਰਲੇ ਜਿਹੜੇ ਮੁਸਲਮਾਨ ਸੀ, ਉਹ ਉੱਧਰ ਨੂੰ ਤੁਰੇ। ਉਦੋਂ ਬਹੁਤ ਕਤਲ ਹੋਏ, ਦੋ ਦੋ ਮਹੀਨੇ ਲੋਕੀ ਭੁੱਖੇ ਰਹੇ, ਰਾਤ ਨੂੰ ਸਫ਼ਰ ਕਰਨਾ, ਦਿਨੇ ਲੁੱਕ ਕੇ ਰਹਿਣਾ, ਉਹ ਲੁੱਟਣ ਪੈਂਦੇ ਸੀ, ਖੋਹਣ ਪੈਂਦੇ ਸੀ, ਕੀ ਸਮਾਨ ਚੁੱਕ ਲੈਣਾ, ਉਹ ਦਿਨ ਆਉਂਦੇ ਨੇ। ਸੋ ਮੇਰਾ ਮਤਲਬ ਹੈ ਕਿ ਸਾਨੂੰ ਇਸ ਪੰਜਾਬ ਦੇ ਇਸ ਕਾਰਨਰ ਵਿੱਚ ਆ ਕੇ ਸਿੱਖਾਂ ਦੇ ਘਰ ਜਨਮ ਮਿਲਿਆ। ਹੁਣ ਸਾਡੀ ਬੇਨਤੀ ਹੁੰਦੀ ਹੈ ਕਿ ਜਿੰਨਾ ਚਿਰ ਦਾ ਸਿੱਖਾਂ ਨੂੰ ਸਿੱਖ ਦਾ ਪਤਾ ਨਹੀਂ ਵੀ ਸਿੱਖ ਹੁੰਦਾ ਕੌਣ ਹੈ, ਅੱਜ ਸਿੱਖਾਂ ਦਾ ਗੁਰੂ ਕੌਣ ਹੈ, ਸਿੱਖਾਂ ਦੀ ਅਰਦਾਸ ਕੀ ਹੈ, ਸਿੱਖ ਆਪਣੇ ਬੱਚਿਆਂ ਦੇ ਨਾਂ ਕਿਵੇਂ ਰੱਖਦੇ ਨੇ, ਆਨੰਦ ਕਾਰਜ ਕਿਵੇਂ ਕਰਦੇ ਨੇ, ਇਹਦੇ ਨਾਲ ਨਾਲ ਮਰੇ ਸਰੀਰ ਨੂੰ ਸਮੇਟਣਾ ਕਿਵੇਂ ਹੈ, ਇੱਕ ਦੂਜੇ ਨੂੰ ਬੁਲਾਣਾ ਕਿਵੇਂ ਹੈ, ਸਵੇਰ ਦਾ ਸਿੱਖਾਂ ਦਾ ਨਿਤਨੇਮ ਕੀ ਹੈ, ਸ਼ਾਮ ਦਾ ਨਿਤਨੇਮ ਕੀ ਹੈ, ਸਿੱਖਾਂ ਦਾ ਮੂਲ ਮੰਤਰ ਕੀ ਹੈ, ਗੁਰਮੰਤਰ ਕੀ ਹੈ। ਇਹ ਗੱਲਾਂ ਜਦੋਂ ਪਿੰਡਾਂ 'ਚ ਪਤਾ ਨਹੀਂ ਲੱਗੀਆਂ ਤੇ ਪਿੰਡਾਂ ਦੇ ਲੋਕ ਇਹੋ ਹੀ ਮੰਨ ਬੈਠੇ ਵੀ ਅਸੀਂ ਸਿੱਖ ਹਾਂ, ਪਰ ਉਹ ਸਿੱਖ ਬਣਨ ਤੋਂ ਗੁਰੇਜ਼ ਕਰ ਗਏ, ਸ਼ਰਾਬ ਪੀਣ ਲੱਗ ਪਏ, ਚਿੱਟਾ ਲੈਣ ਲੱਗ ਪਏ, ਫੀਮ ਡੁੰਗਣ ਲੱਗ ਪਏ, ਭੁੱਕੀ ਖਾਣ ਲੱਗ ਪਏ, ਭਾਂਤ ਭਾਂਤ ਦੇ ਤਮਾਕੂ ਤੱਕ ਨਸ਼ੇ ਵੀ ਸਿੱਖਾਂ ਦੇ ਘਰ ਵਿੱਚ।